ਮੈਨੂੰ ਇਹ ਗੱਲ ਬਕਵਾਸ ਲੱਗਦੀ ਹੈ ਕਿ ਦੁਸ਼ਮਣ ਮਰੇ ਦੀ ਕਹਿੰਦੇ ਖੁਸ਼ੀ ਨਾ ਮਨਾਈਏ, ਸੱਜਣਾ ਵੀ ਮਰ ਜਾਣਾ। ਮੈਂ ਕਹਿਣਾ ਖੁਸ਼ੀ ਨਹੀਂ, ਚਾਅ ਮਨਾਉਣਾ ਚਾਹੀਦਾ। ਤੇ ਜੇ ਅਸੀਂ ਨਾ ਚਾਅ ਮਨਾਵਾਂਗੇ, ਹੋਰ ਮਨਾਊਗਾ ਕੌਣ? ਕਿਹਦਾ? ਸੂਬੇ ਸਰਹੰਦ ਦੇ ਮਰੇ ਦਾ। ਜੇ ਤੁਹਾਡੇ ਕਾਲਜੇ ਠੰਡ ਪਈ ਆ ਨਾ, ਤਾਂ ਇਸ ਪੋਸਟ ਨੂੰ ਤਾਂ ਸ਼ੇਅਰ ਕਰਿਓ। ਤੇ ਜੇ ਸੂਬੇ ਸਰਹੰਦ ਮਰੇ ਦਾ ਤੁਹਾਡੇ ਮਨ 'ਚ ਕੀ ਆ, ਰੰਜ ਹੈਗਾ ਤੇ ਦੁੱਖ ਹੈਗਾ। ਮੇਰੇ ਮਨ 'ਚ ਦੁੱਖ ਸਿਰਫ ਇੱਕ ਗੱਲ ਦਾ ਕਿ ਬੜੀ ਸੌਖੀ ਮੌਤ ਮਰਿਆ ਯਾਰ ਉਹ। ਉਹ ਬੰਦਾ ਤੜਫਣਾ ਚਾਹੀਦਾ ਸੀ, ਕਿਉਂਕਿ ਉਹਨੇ ਸੈਂਕੜੇ ਮਾਵਾਂ ਦੇ ਪੁੱਤ ਤੜਫਾਏ ਆ, ਓਏ ਕੋਹ ਕੋਹ ਕੇ ਮਾਰੇ ਆ, ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਉਸ ਬੰਦੇ ਨੇ ਥਾਣਿਆਂ 'ਚ ਲਿਜਾ ਲਿਜਾ ਕੇ। ਜਿਹੜੇ ਬੰਦੇ ਤੇ ਇੱਕ ਨਹੀਂ 100 ਤੋਂ ਵੱਧ FIRਆਂ ਦਰਜ ਨੇ, ਜਿਹਦੇ ਵਿੱਚ ਕੀ ਆ ਸੈਂਕੜੇ ਮਾਵਾਂ ਦੇ ਪੁੱਤ ਚੱਕ ਕੇ ਗਾਇਬ ਕਰਤੇ ਉਹ ਬੰਦੇ ਨੇ, ਜਿਨ੍ਹਾਂ ਦੀਆਂ ਲਾਸ਼ਾਂ ਨਹੀਂ ਨਾ ਨਸੀਬ ਹੋਣ ਦਿੱਤੀਆਂ, ਅੱਜ ਉਹਦੀ ਲਾਸ਼ ਰੁਲ ਰਹੀ ਆ। ਐਦੂੰ ਵੱਡਾ ਸਬਕ ਕੀ ਹੋਊਗਾ? ਜਿਹਨੇ ਬਿਲਕਦੇ ਮਾਪਿਆਂ ਨੂੰ ਨਾ ਉਹਨਾਂ ਦੇ ਪੁੱਤਾਂ ਦੇ ਮਰਿਆਂ ਦੇ ਮੂੰਹ ਨਹੀਂ ਦੇਖਣ ਦਿੱਤੇ, ਅੱਜ ਉਹਦਾ ਮਰੇ ਦਾ ਮੂੰਹ ਨਹੀਂ ਕੋਈ ਦੇਖਣ ਨੂੰ ਤਿਆਰ। ਉਹਦੀ ਆਪਣੀ ਔਲਾਦ ਨੇ ਕੀ ਆ ਲਿਖ ਕੇ ਜਵਾਬ ਦਿੱਤਾ ਵੀ ਸਾਨੂੰ ਕੀ ਆ ਇਹੋ ਜਿਹੇ ਬੰਦੇ ਦੀ ਲੋੜ ਨਹੀਂ, ਇਹੋ ਜਿਹੇ ਪਿਓ ਦੀ। ਕਿਉਂ ਕਹਿੰਦਾ? ਕਿਉਂਕਿ ਉਹਦੀਆਂ ਕਰਤੂਤਾਂ ਕੀ ਆ ਸਾਬਤ ਹੋ ਚੁੱਕੀਆਂ ਸੀ, ਕਿਉਂਕਿ 6 ਦੇ ਕਰੀਬ ਕੇਸਾਂ ਦੇ ਵਿੱਚ ਤਾਂ ਉਹਨੂੰ ਸਜ਼ਾ ਹੋ ਚੁੱਕੀ ਸੀ। ਪਿਛਲੀ 4 ਅਗਸਤ ਨੂੰ ਉਹਨੂੰ ਕੀ ਉਮਰ ਕੈਦ ਦੀ ਸਜ਼ਾ ਹੋ ਕੇ ਹਟੀ ਆ, ਜਿਹਦੇ ਵਿੱਚ ਸੱਤ ਬੰਦਿਆਂ ਨੂੰ ਉਸ ਬੰਦੇ ਨੇ ਕੀ ਆ ਆਪਦੀ ਕਸਟਡੀ 'ਚ ਕੀ ਆ ਮਾਰਿਆ ਸੀ, ਕੋਹ ਕੋਹ ਕੇ ਮਾਰਿਆ ਸੀ, ਜਿਹਦੇ ਵਿੱਚੋਂ ਚਾਰ ਤਾਂ ਕੀ ਆ SPO ਸੀਗੇ, ਮੁਲਾਜ਼ਮ ਸੀਗੇ, ਜਿਹੜਾ ਨੂੰ ਇੱਕ ਠੇਕੇਦਾਰ ਦੀ ਸੁਰੱਖਿਆ ਵਾਸਤੇ ਤਾਇਨਾਤ ਕੀਤਾ ਹੋਇਆ ਸੀ, ਜਿਹਦੇ ਵਿੱਚ ਸ਼ਿੰਦਰ ਸਿੰਘ, ਦੇਸ਼ਾ ਸਿੰਘ, ਬਲਕਾਰ ਸਿੰਘ ਤੇ ਸੁਖਦੇਵ ਸਿੰਘ ਤਾਂ SPO ਸੀਗੇ। ਇਹਨਾਂ ਤੋਂ ਬਿਨਾਂ ਮੰਗਲ ਸਿੰਘ, ਹਰਿੰਦਰ ਸਿੰਘ, ਸਰਬਜੀਤ ਸਿੰਘ ਸਾਬਾ, ਜਿਹਦੇ ਕੀ ਆ ਪੁੱਤ ਨੇ, ਇਹਦੇ ਤੇ ਪਹਿਲਾਂ ਕੀ ਆ ਜੇਲ੍ਹ ਦੇ ਵਿੱਚ ਵੀ 2022 ਦੇ ਵਿੱਚ ਅਟੈਕ ਕੀਤਾ, ਜਿਹਦੇ ਵਿੱਚੋਂ ਇਹ ਬਚ ਗਿਆ ਸੀ। ਇਹ ਬੰਦਾ ਹੰਕਾਰ ਦੇ ਵਿੱਚ ਕਹਿੰਦਾ ਸੀ, ਕਹਿੰਦਾ ਮੈਂ ਸੂਬਾ ਸਰਹੰਦ ਆ, ਮੈਥੋਂ ਆਪਦੇ ਜਵਾਕ ਬਚਾ ਲਓ। ਇਸੇ ਬੰਦੇ ਨੇ ਬਾਬਾ ਚਰਨ ਸਿੰਘ ਨੂੰ ਸ਼ਹੀਦ ਕੀਤਾ, ਜਿਹੜਾ ਬਾਬਾ ਖੜਕ ਸਿੰਘ ਹੋਰਾਂ ਦਾ ਕੀ ਆ ਚੇਲਾ ਸੀ ਤੇ ਜਿਹਦੇ ਕੀ ਆ ਚਾਰ ਭਰਾ ਤੇ ਨਾਲ ਦੋ ਰਿਸ਼ਤੇਦਾਰ ਹੋਰ ਜਿਹੜੇ ਸੀਗੇ, ਉਹ ਚੱਕ ਕੇ ਖਪਾਤੇ ਸੀ। ਉਹਨਾਂ ਦਾ ਕੀ ਇੱਕ ਸਾਲਾ ਸੀ ਤੇ ਸਾਲੇ ਦਾ ਬੇਟਾ ਜਿਹੜਾ ਕੀ ਆ ਬਲਜਿੰਦਰ ਸਿੰਘ ਸੀ, ਜਿਹੜੇ ਨੂੰ ਵਿਚਾਲੋਂ ਪਾੜਿਆ ਗਿਆ ਸੀ। ਇੱਕ ਲੱਤ ਉਹਦੀ ਦਰਖਤ ਨਾਲ ਬੰਨ੍ਹੀ ਤੇ ਦੂਜੀ ਜਿਪਸੀ ਨਾਲ ਬੰਨ੍ਹ ਕੇ ਬੰਦੇ ਨੂੰ ਵਿਚਾਲੋਂ ਪਾੜਨ ਵਾਲਾ ਇਹੀ ਸੂਬਾ ਸਰਹੰਦ ਸੀ। ਤੇ ਬਾਬਾ ਚਰਨ ਸਿੰਘ ਦੇ ਜਿਹੜੇ ਨਾਲ ਤਿੰਨ ਭਰਾ ਸੀਗੇ, ਕੇਸ਼ਰ ਸਿੰਘ ਜਿਹੜੇ ਕੀ ਆ ਰੇਲਵੇ ਸਟੇਸ਼ਨ ਤੋਂ ਚੱਕੇ ਸੀ, ਬਾਬਾ ਨੇਜਾ ਸਿੰਘ ਜਿਹੜੇ ਗੁਰੂ ਘਰ ਦੇ ਵਿੱਚੋਂ ਅੰਮ੍ਰਿਤਸਰ ਦੇ ਵਿੱਚੋਂ ਕੀ ਆ ਅਰੈਸਟ ਕੀਤੇ ਸੀ, ਤੀਜੇ ਗੁਰਦੇਵ ਸਿੰਘ ਜਿਨ੍ਹਾਂ ਨੂੰ ਕੀ ਆ ਯੂਪੀ ਦੇ ਵਿੱਚੋਂ ਕੀ ਆ ਇਹ ਬੰਦਾ ਚੱਕ ਕੇ ਲਿਆਉਂਦਾ। ਉਦੋਂ ਬਾਅਦ ਜਦੋਂ KPS Gill ਨਾਲ ਤੇ ਬੇਅੰਤ ਸਿੰਘ ਨਾਲ ਮਿਲਣ ਤੋਂ ਬਾਅਦ ਬਾਬਾ ਚਰਨ ਸਿੰਘ ਪੇਸ਼ ਹੋਣ ਵਾਸਤੇ ਜਾਂਦੇ ਹੁੰਦੇ ਆ, ਤਾਂ ਰਸਤੇ ਦੇ ਵਿੱਚੋਂ ਤਰਨਤਾਰਨ ਤੋਂ ਪਹਿਲਾਂ ਨਹਿਰਾਂ ਦੇ ਪੁਲ ਦੇ ਉੱਤੋਂ ਕੀ ਆ ਇਹੀ ਸੂਬਾ ਸਰਹੰਦ ਉਹਨਾਂ ਨੂੰ ਫੜਦਾ। ਤੇ ਬਾਅਦ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਵੀ ਨਹੀਂ ਥਿਆਈਆਂ ਸੀ। ਉਸ ਕੇਸ ਦੇ ਵਿੱਚ ਵੀ ਇਹ ਬੰਦੇ ਨੂੰ ਸਜ਼ਾ ਮਿਲੀ ਆ। ਇੱਕ ਬਲਜੀਤ ਸਿੰਘ ਨਾਂ ਦਾ ਬੰਦਾ ਜਿਹੜਾ ਝਬਾਲ ਆ ਕੇ ਕੀ ਆ ਉਤਰਦਾ ਬੱਸ ਅੱਡੇ ਦੇ ਉੱਤੇ, ਆਪਣੇ ਕੀ ਆ ਨਾਲ ਭਰਾ ਹੁੰਦਾ ਉਹਦਾ, ਉਹਨਾਂ ਨੂੰ ਉੱਥੋਂ ਕੀ ਆ ਚੱਕ ਲਿਆ ਜਾਂਦਾ, ਮੂਲੋਵਾਲ ਪਿੰਡ ਦੇ ਹੁੰਦੇ ਆ। ਤੇ ਚੱਕਣ ਤੋਂ ਬਾਅਦ ਉਸ ਬੰਦੇ ਨੂੰ ਵੀ ਕੀ ਇਹਦੇ ਵੱਲੋਂ ਗਾਇਬ ਕਰਤਾ ਸੀ ਸੂਬੇ ਸਰਹੰਦ ਵੱਲੋਂ। ਉਸ ਕੇਸ ਦੇ ਵਿੱਚ ਵੀ ਇਹ ਬੰਦੇ ਨੂੰ 10 ਸਾਲ ਦੀ ਸਜ਼ਾ ਹੋਈ ਸੀ। ਤੇ ਇੱਕ ਅੰਮ੍ਰਿਤਸਰ ਤੋਂ ਸੈਂਟਰ ਕੋਆਪਰੇਟਿਵ ਬੈਂਕ ਦਾ ਮੁਲਾਜ਼ਮ ਸੀ ਜਿਹੜਾ ਕੀ ਆ, ਉਹਨਾਂ ਨੂੰ ਚੱਕ ਕੇ ਕੀ ਆ ਇਹਨਾਂ ਵੱਲੋਂ ਖਪਾਇਆ ਗਿਆ, ਉਸ ਕੇਸ 'ਚ ਵੀ ਇਹ ਬੰਦੇ ਨੂੰ ਸਜ਼ਾ ਹੁੰਦੀ ਆ। ਓਏ ਹਲੇ ਤਾਂ ਬਹੁਤ ਕੇਸ ਸੀ ਜਿਨ੍ਹਾਂ ਦੇ ਕੇਸ ਕੀ ਆ ਅਜੇ ਟਰੇਸ ਹੀ ਨਹੀਂ ਹੋਏ। ਪਰ ਹੁਣ ਜਿਹਦੇ ਨਾਲ ਹੱਥ ਜੁੜੇ, ਕਿਹਦੇ ਨਾਲ ਜੁੜੇ ਸੀ ਹੱਥ, ਅਸੀਂ ਸਾਰੇ ਜਾਣਦੇ ਆ, ਬੰਦਾ ਬਹਾਦਰ ਨਾਲ। ਬੰਦਾ ਬਹਾਦਰ ਮੈਂ ਕਿਉਂ ਕਹਿਣਾ? ਕਿਉਂਕਿ ਸਾਰੇ ਮੰਨੋਗੇ ਕਿ ਉਹ ਬੰਦਾ ਕੀ ਆ, ਬਹਾਦਰ ਆ ਯਾਰ, ਚੜ੍ਹਦੀ ਕਲਾ ਵਾਲਾ ਸਿੰਘ ਆ। ਜਿਹੜੇ ਬੰਦੇ ਨੇ ਸੁਧੀਰ ਸੂਰੀ ਵਰਗੇ ਬੰਦੇ ਨੂੰ ਪੁਲਿਸ ਦੇ ਕੀ ਆ ਬੈਠੇ ਦੇ ਮਾਗੇ ਪੂਰੇ ਪਹਿਰੇ ਦੇ ਵਿੱਚ ਜਾ ਕੇ ਕੀ ਆ, ਸਿੱਧੇ ਜਾ ਕੇ ਨੇੜੇ ਜਾ ਕੇ ਸ਼ੂਟ ਕਰਦਾ। ਗੈਂਗਸਟਰਾਂ ਦੀ ਹਿੰਮਤ ਨਹੀਂ ਹੁੰਦੀ ਕਿਸੇ ਬੰਦੇ ਦੇ ਨੇੜੇ ਲੱਗ ਜਾਣ ਦੀ। ਆ ਮੂਸੇ ਵਾਲੇ ਦੇ ਕੇਸ ਜਿਹੜੇ ਫੜੇ ਗਏ ਸੀ, ਉਹ ਮੰਨਦੇ ਸੀ, ਕਹਿੰਦੇ ਹਾਂਜੀ ਉਹਦੇ ਗਨਮੈਨ ਨਾਲ ਆਉਂਦੀ, ਸਾਡੀ ਹਿੰਮਤ ਨਹੀਂ ਪਈ। ਪਰ ਉਹ ਬੰਦਾ ਕੀ ਹੈ, ਵੱਡੇ ਵੱਡੇ ਅਧਿਕਾਰੀ ਨਾਲ ਖੜੇ ਹੋਣ ਦੇ ਬਾਵਜੂਦ ਜਾ ਕੇ ਸਿੱਧਾ ਕੀ ਆ ਅਟੈਕ ਕਰਦਾ। ਇਸੇ ਕਰਕੇ ਮੈਂ ਕਹਿਣਾ ਕਿ ਉਹ ਬੰਦਾ ਬਹਾਦਰ ਆ, ਜਿਹੜਾ ਕੀ ਆ ਸੂਬੇ ਸਰਹੰਦ ਨੂੰ ਵੀ ਬਾਅਦ ਦੇ ਵਿੱਚ ਮਾਰਿਆ ਜਿਹੜੇ ਨੇ, ਤੇ ਉਸ ਬੰਦੇ ਨੂੰ ਸਲਾਮ ਕਰਨਾ ਬਣਦਾ, ਸਲੂਟ ਕਰਨਾ ਬਣਦਾ। ਇਸੇ ਸੂਬੇ ਸਰਹੰਦ ਨੇ ਮੈਂ ਕਹਿਣਾ ਤਿੰਨ ਸਾਡੇ ਮੁਲਕ ਦੀਆਂ ਵੱਡੀਆਂ ਜੰਗਾਂ ਦੇ ਵਿੱਚ ਕੀ ਆ ਲੜਾਈ ਲੜਨ ਵਾਲਾ ਇੱਕ ਕੀ ਆ ਸਾਡਾ ਸਿਪਾਹੀ ਸੀ, ਜਿਹੜੇ ਨੂੰ ਕੀਰਤੀ ਚੱਕਰ ਵੀ ਮਿਲਿਆ ਸੀ, ਉਹ ਬੰਦੇ ਨੂੰ ਵੀ ਇਹ ਬੰਦੇ ਨੇ ਚੱਕ ਕੇ ਖਪਾਤਾ ਯਾਰ। ਜੇ ਕਿਸੇ ਦੇ ਮਿਰਚਾਂ ਲੱਗੀਆਂ ਹੋਣ ਨਾ, ਉਹ ਬੰਦਾ ਉਹਨਾਂ ਧੀਆਂ ਭੈਣਾਂ ਤੇ ਉਹਨਾਂ ਲੋਕਾਂ ਦਾ ਦਰਦ ਮਹਿਸੂਸ ਕਰਕੇ ਦੇਖਿਓ, ਜਿਨ੍ਹਾਂ ਦੇ ਟੱਬਰ ਦੇ ਜੀਆਂ ਦੇ ਮੂੰਹ ਵੀ ਨਹੀਂ ਅਖੀਰਲੇ ਸਮੇਂ 'ਚ ਉਹ ਦੇਖ ਸਕੇ ਯਾਰ। ਉਹਨਾਂ ਦੇ ਮਨ ਦੇ ਵਿੱਚ ਕਿੰਨੀ ਅੱਜ ਦਿਲ ਦੇ ਵਿੱਚ ਠੰਡ ਪਈ ਹੋਊ, ਉਹਨਾਂ ਦੀਆਂ ਔਲਾਦਾਂ ਦੇ ਗਾਹਾਂ ਕਿੰਨਾ ਸਕੂਨ ਮਿਲਿਆ ਹੋਊ ਉਹਨਾਂ ਨੂੰ, ਇਹ ਮਹਿਸੂਸ ਕਰਕੇ ਦੇਖਿਓ। ਤੇ ਜਿਹੜੀ ਇਹਦੀ ਆਪਦੀ ਸਕੀ ਔਲਾਦ ਆ, ਉਹ ਵੀ ਇਹਦਾ ਮੂੰਹ ਦੇਖਣ ਨੂੰ ਤਿਆਰ ਨਹੀਂ। ਇੰਨੇ ਘਟੀਆ ਬੰਦੇ ਪਿੱਛੇ ਮੈਂ ਕਹਿੰਦਾ ਟੀਵੀ ਚੈਨਲਾਂ ਤੇ ਜਿਹੜੇ ਬੰਦੇ ਕੀ ਆ ਹਮਦਰਦੀ ਜ਼ਾਹਰ ਕਰੀ ਜਾਂਦੇ ਆ। ਤੇ ਮੈਂ ਪੁਲਿਸ ਪੈਨਸ਼ਨ ਵੈਲਫੇਅਰ ਜਿਹੜੇ ਐਸੋਸੀਏਸ਼ਨ ਵਾਲੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਉਹ ਇਹੋ ਜਿਹੇ ਮਾੜੇ ਲੋਕ ਬੇਸ਼ੱਕ ਭਾਵੇਂ ਰਿਟਾਇਰਡ ਕੀ ਆ ਮੁਲਾਜ਼ਮ ਸੀ, ਪਰ ਜਿਹੜੇ ਬੰਦੇ ਯਾਰ ਇੰਨੇ ਘਰਾਂ ਦੇ ਚਿਰਾਗ ਬੁਝਾ ਕੇ ਉਹਨਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲਣ ਵਾਲਾ ਬੰਦਾ, ਉਹਦੀ ਮੌਤ ਤੇ ਘੱਟੋ ਘੱਟ ਤੁਸੀਂ ਦੁੱਖ ਦਾ ਪ੍ਰਗਟਾਵਾ ਤਾਂ ਨਾ ਕਰੋ ਯਾਰ। ਜਿਵੇਂ ਸੂਰੀ ਦੇ ਮਰੇ ਦੇ ਉੱਤੇ ਵੀ ਕਹਿੰਦੇ ਇਕੱਠ ਨਹੀਂ ਹੋਇਆ ਸੀ, ਉਸੇ ਤਰ੍ਹਾਂ ਮੈਂ ਕਹਿਣਾ ਵੀ ਇਹਦੀ ਅੰਤਿਮ ਅਰਦਾਸ ਵੀ ਕੋਈ ਕੀ ਆ, ਮੈਂ ਕਹਿਣਾ ਗੁਰੂ ਦਾ ਸਿੰਘ ਯਾਰ ਕਰਨ ਨਾ ਜਾਇਓ। ਇਹ ਬੇਨਤੀ ਕਰਦਾ ਵੱਧ ਤੋਂ ਵੱਧ, ਜੇ ਇਸ ਗੱਲ ਨਾਲ ਸਹਿਮਤ ਹੋ ਤਾਂ ਇਹ ਗੱਲ ਕੀ ਆ ਤੁਸੀਂ ਅੱਗੇ ਤੋਰਿਓ ਵੀ ਉਹਦੀ ਅਰਦਾਸ ਕਰਨ ਨੂੰ ਕੀ ਆ, ਮੈਂ ਕਹਿਣਾ ਕੋਈ ਸਿੰਘ ਦਾ ਫਰਜ਼ ਨਹੀਂ ਬਣਦਾ। ਮੇਰਾ ਐਡਾ ਵੱਡਾ ਦਿਲ ਹੈ ਨਹੀਂ ਕਿ ਮੈਂ ਇਹੋ ਜਿਹੇ ਲੋਕਾਂ ਵਾਸਤੇ ਕੀ ਆ ਮੈਂ ਕਹਿਣਾ ਵੀ ਚੰਗੇ ਸ਼ਬਦ ਕੋਈ ਕਹੀਏ। ਤੇ ਇਹ ਲੋਕ ਜਿਹੜੇ 32-32 ਸਾਲਾਂ ਬਾਅਦ ਜਿਨ੍ਹਾਂ ਨੂੰ ਕੀ ਆ ਮੈਂ ਕਹਿਣਾ ਸਜ਼ਾ ਮਿਲੀ, ਉਮਰ ਕੈਦ ਦੀ ਸਜ਼ਾ ਦੇ ਵਿੱਚ ਬਦਲੇ, ਸਾਰੀ ਉਮਰ ਇਹਨਾਂ ਨੇ ਉਸ ਸਾਰੇ ਕਾਂਡ ਕਰਨ ਤੋਂ ਬਾਅਦ, ਪਰਚੇ ਦਰਜ ਹੋਣ ਤੋਂ ਬਾਅਦ ਆਪਦੀ ਨੌਕਰੀ ਦੇ ਵੀ ਨਜ਼ਾਰੇ ਲਏ, ਰਿਟਾਇਰਮੈਂਟ ਦੇ ਸਾਰੇ ਬੈਨੀਫਿਟ ਵੀ ਲੈ ਗਏ। ਤੇ ਉਦੋਂ ਬਾਅਦ ਅੱਜ ਜਦੋਂ ਸਜ਼ਾ ਹੁੰਦੀ ਆ ਅਗਸਤ ਦੇ ਵਿੱਚ, ਤੇ ਛੇਤੀ ਉਹਨੂੰ ਹੁਣ ਜ਼ਮਾਨਤ ਵੀ ਮਿਲ ਚੁੱਕੀ ਸੀ, ਜ਼ਮਾਨਤ ਵਾਲਾ ਉਹਨੇ ਜੇਲ੍ਹ ਚੋਂ ਬਾਹਰ ਆ ਜਾਣਾ ਸੀ ਹੁਣ। ਤੇ ਸਾਡੇ ਬੰਦੀ ਸਿੰਘ ਜਿਹੜੇ 30-30 ਸਾਲਾਂ ਦੇ ਜੇਲ੍ਹਾਂ ਦੇ ਵਿੱਚ ਬੰਦ ਨੇ, ਤੇ ਜਿਨ੍ਹਾਂ ਨੇ ਕੋਈ ਨਿਰਦੋਸ਼ਾ ਨਹੀਂ ਮਾਰਿਆ, ਦੋਸ਼ੀ ਮਾਰੇ ਸੀ, ਸੋਧੇ ਲਾਏ ਸੀ, ਉਹ ਲੋਕਾਂ ਨੂੰ ਅਜੇ ਵੀ ਜੇਲ੍ਹਾਂ ਦੇ ਵਿੱਚੋਂ ਕੀ ਆ ਬਾਹਰ ਇਹ ਸਰਕਾਰਾਂ ਆਉਣ ਨਹੀਂ ਦਿੰਦੀਆਂ, ਨਾ ਪੈਰੋਲਾਂ ਦਿੰਦੀਆਂ ਨੇ। ਅਸੀਂ ਲਾਹਨਤ ਪਾਉਣੇ ਆ ਇਹੋ ਜਿਹੇ ਸਿਸਟਮ ਤੇ।